ਕਿ ਸਵਾਲ ਵਿਚਾਰਾਂ ਦਾ ਹੈ। ਭਗਤ ਸਿੰਘ ਪੱਗ ਨਾਲ ਨਹੀਂ ਬਣਿਆ ਜਾ ਸਕਦਾ। ਉਹਦੇ ਉਹ ਵਿਚਾਰ ਜਿਹੜੇ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਖਤਮ ਕਰਨਾ ਚਾਹੁੰਦੇ ਨੇ, ਉਹ ਵਿਚਾਰਾਂ ਦਾ ਧਾਰਨੀ ਹੋ ਕੇ ਬਣਿਆ ਜਾਂਦਾ ਹੈ, ਜਿਹਨੂੰ ਭਗਵੰਤ ਮਾਨ ਨੇ ਤੇ ਉਹਦੀ ਸਰਕਾਰ ਨੇ ਕਲੰਕਿਤ ਕੀਤਾ।
ਪਿਛਲੇ ਦਿਨੀ ਆ ਜਿਹੜਾ ਲੈਂਡ ਪੂਲਿੰਗ ਪਾਲਿਸੀ ਆ ਜਿਹੜੀ ਮਾਨ ਸਰਕਾਰ ਲੈ ਕੇ ਆਈ, ਚਾਲੀ ਹਜ਼ਾਰ ਏਕੜ ਦੇ ਕਰੀਬ ਆ ਜਿਹੜੀ ਪੰਜਾਬ ਦੇ ਵਿੱਚੋਂ ਜ਼ਮੀਨ ਆ ਜਿਹੜੀ ਉਹ ਸ਼ਹਿਰੀਕਰਨ ਦੇ ਖੇਤਰ ਦੇ ਵਿੱਚ ਆ ਜਿਹੜੀ ਉਹ ਆ ਜਾਏਗੀ। ਪਤਾ ਕਿਵੇਂ ਦੇਖਦੇ ਹੋ ਉਹ ਨੀਤੀ ਨੂੰ ਕਿ ਵਾਕਈ ਉਹਦੇ ਨਾਲ ਮਜ਼ਦੂਰਾਂ ਦਾ ਫਾਇਦਾ ਹੋਊ?
ਤੇ ਚਾਲੀ ਪਰਸੈਂਟ ਜਿਹੜੇ ਖੇਤ ਮਜ਼ਦੂਰ ਨੇ ਜਾਂ ਉੱਥੇ ਜਿਹੜੇ ਵਰਕਿੰਗ ਕਲਾਸ ਹੈ, ਉਹਨਾਂ ਦਾ ਤਾਂ ਭਵਿੱਖ ਬਿਲਕੁਲ ਹੀ ਧੁੰਦਲਾ ਕਰ ਦਿੱਤਾ। ਉਹਨਾਂ ਬਾਰੇ ਤਾਂ ਕਿਤੇ ਮਤਲਬ ਇਹ ਵੀ ਨਹੀਂ ਕਿਹਾ ਵੀ ਉਹ ਇੱਧਰੋਂ ਵਿਹਲੇ ਹੋ ਕੇ ਆਉਣ ਵਾਲੇ ਸਮੇਂ 'ਚ ਵਿੱਚ ਆਪਣੀ ਜ਼ਿੰਦਗੀ ਕਿੱਦਾਂ ਬਸਰ ਕਰਨਗੇ। ਪਰ ਕੀ ਉਹ ਜਿਹੜਾ ਕਰ- ਕਰਜ਼ਾ ਲਿਆ ਇਹਨਾਂ ਨੇ, ਕੀ ਉਹ ਲੋਕ ਹਿੱਤਾਂ ਵਾਸਤੇ ਵਰਤਿਆ ਗਿਆ ਜਾਂ ਲੋਕਾਂ ਦੀ ਭਲਾਈ ਵਾਸਤੇ ਵਰਤਿਆ ਗਿਆ? ਨਹੀਂ, ਇਹਨਾਂ ਨੇ ਆਪਣੇ ਐਮਐਲਏ ਦੀਆਂ ਤਨਖਾਹਾਂ ਵਧਾ, ਵਜ਼ੀਰਾਂ ਦੀਆਂ ਤਨਖਾਹਾਂ ਵਧਾ, ਸੁੱਖ ਸਹੂਲਤਾਂ ਲੈ।
ਵੱਖ-ਵੱਖ ਮਜ਼ਦੂਰ ਜਥੇਬੰਦੀਆਂ ਵੱਲੋਂ ਸਾਂਝੇ ਮੋਰਚੇ ਦਾ ਪਿਛਲੇ ਸਮੇਂ ਦੇ ਦੌਰਾਨ ਗਠਨ ਕੀਤਾ ਗਿਆ। ਭਾਵੇਂ ਇਸ ਸਾਂਝੇ ਮੋਰਚੇ ਵੱਲੋਂ ਉਸ ਤਰ੍ਹਾਂ ਦੇ ਵੱਡੇ ਐਕਸ਼ਨ ਆ ਜਿਹੜੇ ਦੇਖਣ ਨੂੰ ਨਹੀਂ ਮਿਲੇਗੇ ਜਿਸ ਤਰ੍ਹਾਂ ਦੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੇਖਣ ਨੂੰ ਮਿਲੇ ਹੈਗੇ ਆ, ਪਰ ਫਿਰ ਵੀ ਇਹਨਾਂ ਜਥੇਬੰਦੀਆਂ ਵੱਲੋਂ ਮਜ਼ਦੂਰਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਤੇ ਉਹਨਾਂ ਦੀਆਂ ਮੰਗਾਂ ਮਸਲਿਆਂ ਨੂੰ ਉਭਾਰਨ ਦੇ ਲਈ, ਸਰਕਾਰ ਤੱਕ ਪਹੁੰਚਾਉਣ ਦੇ ਲਈ ਇਸ ਮੋਰਚੇ ਨੇ ਆ ਜਿਹੜੀ ਉਹ ਕੋਸ਼ਿਸ਼ ਕੀਤੀ ਆ। ਤੇ ਇਸੇ ਤਹਿਤ ਪਿਛਲੇ ਸਮੇਂ ਦੇ ਦੌਰਾਨ ਵੀਹ ਸੌ ਤੇਈ ਦੇ ਵਿੱਚ ਵੀ ਜੋ ਕੈਬਨਿਟ ਮਿਨਿਸਟਰ ਸੀਗੇ ਉਹਨਾਂ ਦੀਆਂ ਕੋਠੀਆਂ ਦੇ ਘਿਰਾਓ ਕੀਤੇ ਤੇ ਲਗਾਤਾਰ ਤਿੰਨ ਰੋਜ਼ਾ ਧਰਨਾ ਜਿਹੜਾ ਉਹ ਉਸ ਸਮੇਂ ਦੇ ਦੌਰਾਨ ਕੀਤਾ ਲਗਾਇਆ ਗਿਆ ਸੀਗਾ। ਤੇ ਇਸ ਤੋਂ ਬਾਅਦ ਇਹ ਮੋਰਚਾ ਇੱਕ ਵਾਰੀ ਆ ਜਿਹੜਾ ਉਹ ਸਾਇਲੈਂਟ ਵੇ ਦੇ ਉੱਤੇ ਚਲਾ ਗਿਆ ਸੀਗਾ। ਭਾਵੇਂ ਫਿਰ ਵੀ ਸੰਘਰਸ਼ ਦੀ ਚੰਗਿਆੜੀ ਹੈ ਜਿਹੜੀ ਉਹ ਮਾੜੀ ਮਾੜੀ ਮਘਦੀ ਰਹੀ ਤੇ ਅਜੋਕੇ ਸਮੇਂ ਦੇ ਦੌਰਾਨ ਫੇਰ ਤੋਂ ਇਸ ਸੰਯੁਕਤ ਮੋਰਚੇ ਨੇ ਆ ਜਿਹੜਾ ਉਹ ਆਪਣੀ ਐਕਟੀਵਿਟੀ ਸ਼ੁਰੂ ਕਰ ਦਿੱਤੀ। ਤੇ ਹੁਣ ਇਸ ਸੰਯੁਕਤ ਮੋਰਚੇ ਵੱਲੋਂ ਜੋ ਮਜ਼ਦੂਰਾਂ ਦੀਆਂ ਵੱਖ-ਵੱਖ ਜਥੇਬੰਦੀਆਂ, ਅੱਠ ਅਲੱਗ-ਅਲੱਗ ਪੰਜਾਬ ਖੇਤ ਤੇ ਮਜ਼ਦੂਰ ਜਥੇਬੰਦੀਆਂ ਜਿਹੜੀਆਂ ਉਹ ਇਸ ਦੇ ਵਿੱਚ ਸ਼ਾਮਲ ਆ, ਤੇ ਉਹਨਾਂ ਨੇ ਦੁਬਾਰਾ ਤੋਂ ਫੇਰ ਆ ਜਿਹੜਾ ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਮੰਗਾਂ ਮਸਲਿਆਂ ਦੇ ਨਾਲ ਸੰਬੰਧਿਤ ਕਨਵੈਨਸ਼ਨਾਂ ਕਰਨੀਆਂ ਸ਼ੁਰੂ ਕੀਤੀਆਂ। ਤੇ ਇਸੇ ਹੀ ਤਰਜ਼ ਦੇ ਉੱਤੇ ਅੱਜ ਕਨਵੈਨਸ਼ਨ ਆ ਜਿਹੜੀ ਉਹ ਬਠਿੰਡਾ ਟੀਚਰਜ਼ ਹੋਮ ਵਿਖੇ ਕੀਤੀ ਗਈ। ਭਾਵੇਂ ਇਸ ਨੂੰ ਕਨਵੈਨਸ਼ਨ ਦਾ ਨਾਂ ਦਿੱਤਾ ਗਿਆ, ਪਰ ਗਿਣਤੀ ਜ਼ਿਆਦਾ ਵੱਧ ਗਈ ਤੇ ਇਸ ਨੇ ਜਿਹੜਾ ਰੈਲੀ ਦਾ ਰੂਪ ਹੀ ਧਾਰਨ ਕੀਤਾ ਹੈਗਾ। ਸਾਡੇ ਨਾਲ ਆਲ ਇੰਡੀਆ ਮਜ਼ਦੂਰ ਸਭਾ ਤੋਂ ਆਗੂ ਮੌਜੂਦ ਨੇ, ਉਹ ਵੀ ਇਸ ਸਾਂਝੇ ਮੋਰਚੇ ਦੇ ਵਿੱਚ ਸ਼ਾਮਲ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਮਜ਼ਦੂਰਾਂ ਦੇ ਕੁਝ ਮੰਗਾਂ ਮਸਲਿਆਂ ਬਾਰੇ ਡਿਸਕਸ ਕਰਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਚੈਨਲ ਦੇ ਜਿੰਨੇ ਸਰੋਤੇ ਨੇ ਉਹਨਾਂ ਸਾਰਿਆਂ ਦਾ ਮੈਂ ਆਪਣੀ ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਵੱਲੋਂ ਆਲ ਇੰਡੀਆ ਦਾ ਮੀਤ ਪ੍ਰਧਾਨ ਕਾਮਰੇਡ ਭੂਪ ਚੰਦ ਚੰਨੋ ਸਾਰਿਆਂ ਦਾ ਮੈਂ ਬਹੁਤ ਮਤਲਬ ਧੰਨਵਾਦ ਕਰਦਾ ਤੇ ਤੁਹਾਡਾ ਵਿਸ਼ੇਸ਼ ਤੌਰ ਤੇ ਤੁਹਾਡੀ ਟੀਮ ਦਾ।
ਅੱਛਾ ਪ੍ਰਧਾਨ ਜੀ, ਦੱਸਿਓ ਕਿ ਇਹ ਜੋ ਕਨਵੈਨਸ਼ਨਾਂ ਹੋ ਰਹੀਆਂ ਹੈਗੀਆਂ, ਵੈਸੇ ਤਾਂ ਸਭ ਨੂੰ ਹੀ ਪਤਾ ਕਿ ਮਜ਼ਦੂਰਾਂ ਦੇ ਮੰਗਾਂ ਮਸਲੇ ਉਭਾਰ ਰਹੀਆਂ ਹੈਗੀਆਂ, ਪਰ ਇੱਕ ਇੱਕ ਤਰ੍ਹਾਂ ਦਾ ਪਿਛਲੇ ਸਮੇਂ ਤੋਂ ਮਾਹੌਲ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਜਿਹੜੀ ਵੀ ਜਥੇਬੰਦੀ ਕੋਈ ਐਕਸ਼ਨ ਕਰ ਰਹੀ ਹੈਗੀ, ਉਸ ਨੂੰ ਆ ਜਿਹੜਾ ਬਰੂਟਲੀ ਤਰੀਕੇ ਦੇ ਨਾਲ ਆ ਜਿਹੜਾ ਉਹ ਕੁਚਲਿਆ ਜਾ ਰਿਹਾ। ਪਹਿਲਾਂ ਕਿਸਾਨਾਂ ਤੋਂ ਸ਼ੁਰੂਆਤ ਕੀਤੀ, ਮੀਟਿੰਗ ਦੇ ਵਿੱਚ ਬੁਲਾਏ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਫਿਰ ਚੰਡੀਗੜ੍ਹ ਨਹੀਂ ਜਾਣ ਦਿੱਤਾ ਗਿਆ। ਫਿਰ ਇਸੇ ਤਰਜ਼ ਦੇ ਉੱਤੇ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਥੇਬੰਦੀ ਆ, ਉਸ ਨੂੰ ਕੋਈ ਵੀ ਐਕਸ਼ਨ ਨਹੀਂ ਕਰਨ ਦਿੱਤਾ ਜਾ ਰਿਹਾ ਹੈਗਾ। ਜਿਹੜਾ ਵੀ ਆਗੂ ਮਿਲਦਾ ਹੈਗਾ ਉਸੇ ਨੂੰ ਇਹ ਜਿਹੜਾ ਡੱਕ ਦਿੱਤਾ ਜਾਂਦਾ ਹੈਗਾ। ਇਸ ਤਰ੍ਹਾਂ ਦੇ ਹੱਲੇ ਦੇ ਵਿਰੁੱਧ ਆ ਜਿਹੜਾ ਇਹ ਜੋ ਕਨਵੈਨਸ਼ਨਾਂ ਹੋ ਰਹੀਆਂ ਹੈਗੀਆਂ, ਕਿਸ ਤਰ੍ਹਾਂ ਦਾ ਰੋਲ ਆ ਜਿਹੜਾ ਉਹ ਅਦਾ ਕਰ ਸਕਦੀਆਂ?
ਦੇਖੋ, ਪਹਿਲੀ ਗੱਲ ਤਾਂ ਇਹ ਜਿਹੜੀ ਤੁਸੀਂ ਕਿਹਾ ਵੀ ਇਹ ਕੁਚਲਣ ਦੀ ਗੱਲ ਕਰਦੇ, ਇਸ ਤੋਂ ਸਗੋਂ ਇਹਨਾਂ ਦਾ ਪਰਦਾ ਫਾਸ਼ ਹੋ ਗਿਆ ਵੀ ਇਹ ਲੋਕ ਮਿਹਨਤਕਸ਼ ਲੋਕਾਂ ਦੇ ਨਹੀਂ, ਸਗੋਂ ਨਵ ਉਦਾਰਵਾਦੀ ਜਿਹੜੀਆਂ ਨੀਤੀਆਂ ਨੇ, ਜਿਹੜੀਆਂ ਕਾਰਪੋਰੇਟ ਘਰਾਣਿਆਂ ਨੂੰ ਫੀਡ ਕਰਦੀਆਂ ਨੇ ਤੇ ਜ਼ਗੀਰੂ ਸਿਸਟਮ ਨੂੰ ਜਿਉਂਦਾ ਰੱਖਣਾ ਚਾਹੁੰਦੀਆਂ ਨੇ, ਇਹ ਉਹਨਾਂ ਦੀ ਪ੍ਰੋੜਤਾ ਕਰਦੇ ਨੇ। ਜਿਹੜੇ ਆ ਮੋਦੀ ਸਰਕਾਰ ਵਾਲੇ ਤਾਂ ਪਹਿਲਾਂ ਵੀ ਕੋਈ ਮਤਲਬ ਕਿਸੇ ਨੂੰ ਭੁਲੇਖਾ ਨਹੀਂ ਸੀਗਾ ਤੇ ਉਹ ਵੀ ਆਰ ਐਸ ਐਸ ਤੇ ਬੀਜੇਪੀ ਕੀ ਚਾਹੁੰਦੀ ਹੈ। ਤੇ ਇਹ ਜਿਹੜਾ ਪਰਦਾ ਸੀਗਾ ਭਗਵੰਤ ਮਾਨ ਸਰਕਾਰ ਦਾ, ਐਕਚੁਅਲੀ ਤਾਂ ਲੋਕ ਸਮਝ ਨਹੀਂ ਪਾਏ। ਇਹਦਾ ਜਿਹੜਾ ਗੁਰੂ ਹੈ ਕੇਜਰੀਵਾਲ, ਉਹ ਕਈ ਵਾਰੀ ਪ੍ਰੈਸ ਦੇ ਵਿੱਚ ਕਹਿ ਦਿੰਦਾ ਕਿ ਅਸੀਂ ਤਾਂ ਆਪ ਆਰ ਐਸ ਐਸ ਦੇ ਨੁਮਾਇੰਦੇ ਹਾਂ। ਪਰ ਆਹ ਘਟਨਾਵਾਂ ਜਿਹੜੀਆਂ ਤੁਸੀਂ ਨੇ ਗੱਲ ਕਰੀ ਹੈ ਕਿਸਾਨੀ ਦੇ ਉੱਤੇ ਹਮਲਾ, ਮੇਰਾ ਖਿਆਲ ਹੈ ਵੀ ਅੰਗਰੇਜ਼ ਰਾਜ ਵੇਲੇ ਵੀ, ਗੁਲਾਮੀ ਵੇਲੇ ਵੀ ਜੇ ਕਿਤੇ ਉਹਨਾਂ ਨੇ ਹਿੰਦੁਸਤਾਨ ਦੇ ਦੇਸ਼ ਭਗਤਾਂ ਨੂੰ ਸੱਦਿਆ, ਉਹਨਾਂ ਨੇ ਉਸ ਸਮੇਂ ਤੇ ਗ੍ਰਿਫਤਾਰ ਨਹੀਂ ਕੀਤਾ। ਜੋ ਇਹਨੇ ਕਲੰਕ ਮਤਲਬ ਸੱਤਰ ਸਾਲਾਂ ਦੀ ਆਜ਼ਾਦੀ ਤੋਂ ਬਾਅਦ ਤੇ ਆਪਣੇ ਆਪ ਨੂੰ ਉਹ ਪੱਗ ਨੂੰ ਵੀ ਕਲੰਕਿਤ ਕੀਤਾ ਦੇਸ਼ ਭਗਤਾਂ ਦੀ ਨੂੰ, ਜਿਹੜੇ ਭਗਤ ਸਿੰਘ ਦਾ ਨਾਂ ਲੈ ਕੇ। ਸੋ ਸਾਡੀ ਉਹ ਕਹਿਣੀ ਤੇ ਕਥਨੀ ਸੱਚ ਹੋ ਗਈ ਕਿ ਸਵਾਲ ਵਿਚਾਰਾਂ ਦਾ ਹੈ। ਭਗਤ ਸਿੰਘ ਪੱਗ ਨਾਲ ਨਹੀਂ ਬਣਿਆ ਜਾ ਸਕਦਾ। ਉਹਦੇ ਉਹ ਵਿਚਾਰ ਜਿਹੜੇ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਖਤਮ ਕਰਨਾ ਚਾਹੁੰਦੇ ਨੇ, ਉਹ ਵਿਚਾਰਾਂ ਦਾ ਧਾਰਨੀ ਹੋ ਕੇ ਬਣਿਆ ਜਾਂਦਾ ਹੈ, ਜਿਹਨੂੰ ਭਗਵੰਤ ਮਾਨ ਨੇ ਤੇ ਉਹਦੀ ਸਰਕਾਰ ਨੇ ਕਲੰਕਿਤ ਕੀਤਾ ਹੈ।
ਅੱਛਾ ਪ੍ਰਧਾਨ ਜੀ, ਜੇਕਰ ਆਪਾਂ ਦੇਖੀਏ ਤਾਂ ਪਿਛਲੇ ਸਮੇਂ ਤੋਂ ਆ ਜਿਹੜਾ ਪੂਰੇ ਓਵਰਆਲ ਇੰਡੀਆ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਫਾਸ਼ੀਵਾਦੀ ਹੱਲਾ ਜਿਹੜਾ ਉਹ ਵਿੱਢਿਆ ਹੋਇਆ, ਉਸੇ ਦੀ ਤਰਜ਼ ਦੇ ਉੱਤੇ ਇਹ ਸਰਕਾਰ ਚੱਲ ਰਹੀ ਹੈਗੀ ਆ। ਤਾਂ ਅਜਿਹੇ ਸਮੇਂ ਦੇ ਵਿੱਚ ਮਜ਼ਦੂਰਾਂ ਦੀਆਂ ਇਹ ਕਨਵੈਨਸ਼ਨਾਂ ਤੁਸੀਂ ਪਹਿਲਾਂ ਦੱਸ ਹੀ ਚੁੱਕੇ ਹੋ ਵੀ ਅਹਿਮ ਰੋਲ ਅਦਾ ਕਰ ਰਹੀਆਂ, ਪਰ ਉਸ ਦੇ ਨਾਲ ਨਾਲ ਆ ਜਿਹੜਾ ਇਹਨਾਂ ਕਨਵੈਨਸ਼ਨਾਂ ਦੇ ਜ਼ਰੀਏ ਜਿਹੜਾ ਗਾ ਮਜ਼ਦੂਰਾਂ ਦੀਆਂ ਕਿਹੜੀਆਂ-ਕਿਹੜੀਆਂ ਮੁੱਖ ਮੰਗਾਂ ਨੂੰ ਆ ਜਿਹੜਾ ਤੁਸੀਂ ਉਭਾਰ ਰਹੇ ਹੋ?
ਦੇਖੋ, ਮੁੱਖ ਮੰਗਾਂ ਤਾਂ ਜਿਹੜੀਆਂ ਨੇ, ਬੁਨਿਆਦੀ ਜਿਹੜੀਆਂ ਮੰਗਾਂ ਨੇ, ਉਹ ਜ਼ਮੀਨ ਦਾ ਸਵਾਲ ਹੈ, ਤੇ ਇਹ ਕਰਜ਼ੇ ਦਾ ਸਵਾਲ ਹੈ ਤੇ ਵੇਜਸ ਦਾ ਸਵਾਲ ਹੈ, ਖਾਸ ਕਰਕੇ ਰੁਜ਼ਗਾਰ ਦਾ ਸਵਾਲ ਹੈ। ਜਿਹੜਾ ਜੇ ਰੁਜ਼ਗਾਰ ਮਿਲ ਜਾਂਦਾ ਤਾਂ ਸਾਰੇ ਮਸਲੇ ਨੇ ਜਿਹੜੇ ਹੱਲ ਹੋ ਜਾਂਦੇ ਨੇ, ਜਿਹੜੀਆਂ ਨੂੰ ਇਹ ਸਰਕਾਰਾਂ ਨੇ ਜਿਹੜੀਆਂ ਮਤਲਬ ਉਹ ਕਿਸੇ ਵੀ ਪੱਖ ਤੋਂ ਮਤਲਬ ਹੱਲ ਨਹੀਂ ਕਰਨਾ ਚਾਹੁੰਦੀਆਂ। ਇਸੇ ਕਰਕੇ ਕਹਿੰਦੇ ਆ ਵੀ ਇਹ ਜਾਤੀ ਤੌਰ ਤੇ ਵੀ, ਜਮਾਤੀ ਤੌਰ ਤੇ ਵੀ ਆਮ ਲੋਕਾਂ ਦੀਆਂ ਨਹੀਂ, ਮਿਹਨਤਕਸ਼ ਲੋਕਾਂ ਦੀਆਂ, ਸਗੋਂ ਇੱਕ ਜਮਾਤ ਨੂੰ ਸਰਵ ਕਰਦੀਆਂ ਨੇ ਜਿਹੜੀ ਉੱਪਰਲੀ ਜਮਾਤ ਹੈ।
ਜੀ। ਅੱਛਾ ਪ੍ਰਧਾਨ ਜੀ, ਇਹ ਦੱਸਿਓ ਕਿ ਤੁਸੀਂ ਕਿਹਾ ਵੀ ਜ਼ਮੀਨ ਦਾ ਸਵਾਲ ਹੈਗਾ, ਪਰ ਪਿਛਲੇ ਦਿਨੀ ਆ ਜਿਹੜਾ ਲੈਂਡ ਪੂਲਿੰਗ ਪਾਲਿਸੀ ਆ ਜਿਹੜੀ ਮਾਨ ਸਰਕਾਰ ਲੈ ਕੇ ਆਈ, ਚਾਲੀ ਹਜ਼ਾਰ ਏਕੜ ਦੇ ਕਰੀਬ ਆ ਜਿਹੜੀ ਪੰਜਾਬ ਦੇ ਵਿੱਚੋਂ ਜ਼ਮੀਨ ਆ ਜਿਹੜੀ ਉਹ ਸ਼ਹਿਰੀਕਰਨ ਦੇ ਖੇਤਰ ਦੇ ਵਿੱਚ ਆ ਜਿਹੜੀ ਉਹ ਆ ਜਾਏਗੀ, ਤੇ ਅਨੁਮਾਨ ਇਹ ਵੀ ਲਗਾਇਆ ਜਾ ਰਿਹਾ ਹੈਗਾ ਕਿ ਇਸ ਦੇ ਨਾਲ ਵੀਹ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਸਰਕਾਰ ਕਮਾਊਗੀ, ਤੇ ਉਹਦੇ ਨਾਲ ਮਜ਼ਦੂਰਾਂ ਦੀਆਂ ਜੋ ਬੇਸਿਕ ਸਹੂਲਤਾਂ ਜਿਹਦੇ ਵਿੱਚ ਔਰਤਾਂ ਨੂੰ ਹਜ਼ਾਰ ਰੁਪਈਆ ਤੱਕ ਵੀ ਆ ਜਿਹੜਾ ਉਹ ਦਿੱਤਾ ਜਾ ਸਕਦਾ, ਉਹ ਵੀ ਪੂਰਾ ਹੋ ਸਕਦਾ। ਕਿਵੇਂ ਦੇਖਦੇ ਹੋ ਉਹ ਨੀਤੀ ਨੂੰ ਕਿ ਵਾਕਈ ਉਹਦੇ ਨਾਲ ਮਜ਼ਦੂਰਾਂ ਦਾ ਫਾਇਦਾ ਹੋਊਗਾ?
ਦੇਖੋ, ਇਸ ਦੇ ਨਾਲ ਪਹਿਲੀ ਗੱਲ ਤਾਂ ਜਿਹੜੇ ਇਹਨਾਂ ਨੇ ਲੈਂਡ ਪੂਲਿੰਗ ਸਕੀਮ ਹੈ, ਜਿਹਦੇ ਆਪ ਪਹਿਲਾਂ ਇਹ ਖਿਲਾਫ ਰਹੇ ਨੇ, ਆਪ ਇਹ ਮਤਲਬ ਪ੍ਰਚਾਰ ਕਰਦੇ ਰਹੇ ਨੇ ਵੀ ਜ਼ਮੀਨਾਂ ਦੇ ਵਿੱਚ ਹੈ ਜਿਹੜੀ ਉਹ ਹਲ ਵਾਹਕ ਦੀ ਜਿਹੜੀ ਰਾਏ ਲੈਣੀ ਜ਼ਰੂਰੀ ਹੈ। ਇਹਨਾਂ ਨੇ ਰਾਏ ਲੈਣ ਤੋਂ ਬਿਨਾਂ ਹੀ ਮਤਲਬ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਅਕਵਾਇਰ ਕਰਨ ਦਾ ਫਤਵਾ ਜਿਹੜਾ ਫਰਮਾਨ ਹੈ ਉਹ ਜਾਰੀ ਕਰ ਦਿੱਤਾ। ਦੂਸਰੀ ਗੱਲ ਜਿਹੜੀ ਇਹ ਹੈ, ਖਾਸ ਕਰਕੇ ਉਹਨਾਂ ਨੂੰ ਵੀ ਕੁਛ ਨਹੀਂ ਦੇਣਾ ਤੇ ਚਾਲੀ ਪਰਸੈਂਟ ਜਿਹੜੇ ਖੇਤ ਮਜ਼ਦੂਰ ਨੇ ਜਾਂ ਉੱਥੇ ਜਿਹੜੇ ਵਰਕਿੰਗ ਕਲਾਸ ਹੈ, ਉਹਨਾਂ ਦਾ ਤਾਂ ਭਵਿੱਖ ਬਿਲਕੁਲ ਹੀ ਧੁੰਦਲਾ ਕਰ ਦਿੱਤਾ। ਉਹਨਾਂ ਬਾਰੇ ਤਾਂ ਕਿਤੇ ਮਤਲਬ ਇਹ ਵੀ ਨਹੀਂ ਕਿਹਾ ਵੀ ਉਹ ਇੱਧਰੋਂ ਵਿਹਲੇ ਹੋ ਕੇ ਆਉਣ ਵਾਲੇ ਸਮੇਂ 'ਚ ਵਿੱਚ ਆਪਣੀ ਜ਼ਿੰਦਗੀ ਕਿੱਦਾਂ ਬਸਰ ਕਰਨਗੇ। ਸੋ ਬਹੁਤ ਵੱਡਾ ਮਤਲਬ ਹਨੇਰਾ ਹੈ। ਅਸਲ ਦੇ ਵਿੱਚ ਇਹ ਲੋਕ ਨੇ ਜਿਹੜੇ ਇਹ ਪੰਜਾਬ ਤੋਂ ਪੰਜਾਬ ਦੇ ਹਿੱਤਾਂ ਨੂੰ ਨਹੀਂ ਮੁੱਖ ਰੱਖਦੇ। ਤੁਸੀਂ ਕਦੇ ਵੀ ਇਹਨਾਂ ਦਾ ਦੇਖ ਲਿਓ, ਇਹ ਆਪਣੇ ਮਤਲਬ ਜਿਹੜੇ ਹੈਗੇ ਨੇ ਦਿੱਲੀ ਦੇ ਫਰਮਾਨਾਂ ਦੇ ਉੱਤੇ ਹੀ ਚੱਲ ਰਹੇ ਨੇ, ਜਿਹੜੇ ਫਰਮਾਨ ਨੇ ਜਿਹੜੇ ਇੱਥੋਂ ਦੇ ਲੋਕਾਂ ਨੂੰ ਵਾਰਾ ਨਹੀਂ ਖਾਂਦੇ ਹੈਗੇ। ਸੋ ਕੇਜਰੀਵਾਲ ਜੋ ਕਹਿੰਦਾ, ਹੁਣ ਵੀ ਉਹਨਾਂ ਦਾ ਇਹਦੇ ਵਿੱਚੋਂ ਸਿਰਫ ਕਰਪਸ਼ਨ ਦਾ ਹੀ ਮੁੱਖ ਮੁੱਦਾ। ਉਹ ਇੱਥੋਂ ਕਰਪਸ਼ਨ ਕਰਕੇ ਆਪਣਾ ਮਤਲਬ ਜਿੱਦਾਂ ਉਹਨਾਂ ਦੇ ਪਹਿਲਾਂ ਕੇਸ ਚੱਲਦੇ ਨੇ ਲਿਕੁਇਡ ਦੇ, ਹੋਰ ਜਿਹੜੇ ਕੇਸ ਆ ਹੁਣ ਦੁਬਾਰਾ ਨੰਗੇ ਕਰ ਰਹੀ ਹੈ ਸਰਕਾਰ ਕੇਂਦਰ ਦੀ, ਉਹ ਹੁਣ ਉਸ ਗੱਲ ਦੀ ਪ੍ਰੋੜਤਾ ਕਰਦੇ ਨੇ ਵੀ ਇਹਦੇ ਵਿੱਚੋਂ ਵੀ ਉਹ ਵੱਡੇ ਗੱਫੇ ਨੇ ਜਿਹੜੇ ਉਹ ਆਪਣੇ ਪਾਰਟੀ ਤੇ ਆਪਣੇ ਵਾਸਤੇ ਹਿੱਤਾਂ ਵਾਸਤੇ ਪੂਰਨਾ ਚਾਹੁੰਦੇ ਨੇ, ਨਾ ਕਿ ਉਹ ਕਿਸਾਨਾਂ ਮਜ਼ਦੂਰਾਂ ਵੱਲ ਮਤਲਬ ਜਿਹੜਾ ਹੈਗਾ ਕੋਈ ਵੀ ਉਹਨਾਂ ਵੱਲ ਧਿਆਨ ਦੇਣ ਦੀ ਜਾਂ ਉਹਨਾਂ ਦੇ ਪੱਖ ਪੂਰਨ ਦੀ ਕੋਈ ਗੱਲ ਹੈ ਜਿਹੜੀ ਉਹ ਗੱਲ।
ਜੀ। ਅੱਛਾ ਪ੍ਰਧਾਨ ਜੀ, ਕਰਜ਼ੇ ਦਾ ਵੀ ਅਹਿਮ ਸਵਾਲ ਹੈਗਾ। ਜਦੋਂ ਕਰਜ਼ੇ ਦੀ ਗੱਲ ਆਉਂਦੀ ਆ ਤੇ ਅਕਸਰ ਇੱਕ ਧਿਰ ਦਾ ਕਰਜ਼ਾ ਜਾਂ ਫਿਰ ਕਹਿ ਦਿੰਦੇ ਆ ਕਿ ਹਰੇ ਇਨਕਲਾਬ ਦੀ ਵਜ੍ਹਾ ਕਰਕੇ ਇੱਥੋਂ ਦੇ ਖੇਤੀਬਾੜੀ ਖੇਤੀਬਾੜੀ ਮਾਡਲ ਬਦਲਣ ਦੀ ਵਜ੍ਹਾ ਕਰਕੇ ਆ ਜਿਹੜਾ ਉਹ ਕਿਸਾਨੀ ਸਿਰ ਕਰਜ਼ਾ ਹੋ ਗਿਆ, ਸਿਰਫ ਕਿਸਾਨੀ ਧਿਰ ਨੂੰ ਹੀ ਆ ਜਿਹੜਾ ਕਰਜ਼ੇ ਦੇ ਵਿੱਚ ਆ ਜਿਹੜਾ ਉਹ ਲੈ ਕੇ ਆਂਦਾ, ਉਸ ਦਾ ਸਵਾਲ ਹੀ ਬਣਾਇਆ ਜਾਂਦਾ ਕਿ ਵਾਕਈ ਹੀ ਮਜ਼ਦੂਰਾਂ ਸਿਰ ਵੀ ਕੋਈ ਕਰਜ਼ਾ ਹੈਗਾ ਉਸ ਪੱਧਰ ਦਾ, ਜਾਂ ਹੈ ਤਾਂ ਉਹਦਾ ਪ੍ਰਚਾਰ ਅੱਜ ਤੀਕ ਕਿਉਂ ਨਹੀਂ ਹੋਇਆਗਾ, ਨਾ ਉਸ ਦੀ ਮਾਫੀ ਬਾਰੇ ਕੋਈ ਗੱਲਬਾਤ ਕਿਉਂ ਨਹੀਂ ਹੋਈਗੀ? ਪਿਛਲੇ ਸਮੇਂ ਦੇ ਦੌਰਾਨ ਥੋੜ੍ਹਾ ਜਿਹਾ ਕਰਜ਼ਾ ਜਿਹੜਾ ਉਹ ਮਾਫ ਕੀਤਾ ਗਿਆ ਹੈਗਾ।
ਜਿੱਥੋਂ ਤੱਕ ਤਾਂ ਪ੍ਰਚਾਰ ਦੀ ਗੱਲ ਹੈ, ਤੁਸੀਂ ਆਪ ਕਹਿ ਕੇ ਹਟੇ, ਅਸੀਂ ਬੜੇ ਵੱਡੇ ਐਕਸ਼ਨ ਕੀਤੇ ਨੇ, ਚੰਡੀਗੜ੍ਹ ਦੇ ਵਿੱਚ ਵੀ ਕੀਤੇ ਨੇ ਤੇ ਇਹਦੇ ਘਰ ਦੇ ਦੁਆਲੇ ਵੀ ਅਸੀਂ ਲੋਕਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਹੀਰਾਂ ਘੱਤੀਆਂ ਨੇ ਭਗਵੰਤ ਮਾਨ ਦੀ। ਉਸ ਤੋਂ ਬਾਅਦ ਇਹ ਵਾਅਦਾ ਕਰਕੇ ਹਰ ਇੱਕ ਡਿਬੇਟ ਤੋਂ ਹੈ ਜਿਹੜਾ ਭੱਜਦਾ ਰਿਹਾ। ਜਿਹੜੀ ਗੱਲ ਤੁਸੀਂ ਕਹਿੰਦੇ ਹੋ ਕਰਜ਼ੇ ਦੀ, ਸਗੋਂ ਕਰਜ਼ਾ ਤਾਂ ਮਜ਼ਦੂਰ ਜਮਾਤ ਵਾਸਤੇ ਕਿਸਾਨ, ਮੈਂ ਕਿਸਾਨੀ ਦੇ ਕਰਜ਼ੇ ਨੂੰ ਇਹ ਨਹੀਂ ਕਹਿੰਦਾ ਵੀ ਮਾਫ ਨਾ ਕੀਤਾ ਜਾਵੇ, ਉਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨੇ ਦੇਸ਼ ਦੇ ਹਰੇ ਇਨਕਲਾ ਹਰੇ ਇਨਕਲਾਬ ਵਾਸਤੇ, ਹਰੀ ਕ੍ਰਾਂਤੀ ਵਾਸਤੇ ਲਿਆਉਣ ਵਾਸਤੇ ਆਪਣਾ ਵਡਮੁੱਲਾ ਰੋਲ ਹੈ ਜਿਹੜਾ ਪਲੇ ਕੀਤਾ। ਸਾਨੂੰ ਜਿਹੜੇ ਬਾਹਰ ਦੇ ਮੰਗਤੇ ਸੀ ਅਸੀਂ ਅਮਰੀਕਾ ਵਰਗੇ ਦੇਸ਼ਾਂ ਦੇ, ਉਸ ਤੋਂ ਸਾਨੂੰ ਪਿੱਛੇ ਮੋੜਿਆ। ਪਰ ਉਹਦੇ 'ਚ ਬੇਸਿਕ ਜੋ ਰੋਲ ਸੀ, ਜਿਹੜਾ ਤੁਸੀਂ ਸਟੇਜ ਤੋਂ ਵੀ ਸੁਣਿਆ, ਵੀ ਜਿਸ ਬੰਦੇ ਨੇ ਸੱਠ ਸਾਲ ਦੀ ਜ਼ਿੰਦਗੀ ਜਾਂ ਪੰਜਾਹ ਸਾਲ ਦੀ ਜ਼ਿੰਦਗੀ ਆਪਣੀ ਉਸ ਮਤਲਬ ਪਬਲਿਕ ਦੀ ਭਲਾਈ ਵਾਸਤੇ, ਉਹਦੇ ਹਿੱਤਾਂ ਵਾਸਤੇ, ਦੇਸ਼ ਦੇ ਹਿੱਤਾਂ ਵਾਸਤੇ ਆਪਣੀ ਜ਼ਿੰਦਗੀ ਮਜ਼ਦੂਰ ਨੇ ਲਾ ਦਿੱਤੀ ਹੈ, ਠੀਕ ਹੈ ਨਹੀਂ? ਤੇ ਉਸ ਦੇ ਉੱਤੇ ਨੇਚਰਲੀ ਆ, ਉਹ ਤਾਂ ਵਿਚਾਰਾ ਕੋਠੀਆਂ 'ਚ ਵੀ ਨਹੀਂ। ਅੱਜ ਵੀ ਤੁਸੀਂ ਪੰਜਾਬ ਦੇ ਦੇਖ ਰਹੇ ਹੋ ਸਿਚੁਏਸ਼ਨ ਸਾਰੀ, ਤੇ ਉਸ ਕਰਕੇ ਉਹ ਕਿਉਂ ਨਹੀਂ ਹੱਕਦਾਰ ਹੈਗਾ? ਔਰ ਉਹਦੇ ਤੇ ਦਾ ਕਰਜ਼ਾ ਵੀ ਨਿਗੂਣਾ, ਉਹ ਤਾਂ ਦਸ ਵੀਹ ਤੋਂ ਵੱਧ ਤਾਂ ਉਹਨੂੰ ਕਰਜ਼ਾ ਹੀ ਨਹੀਂ ਮਿਲਦਾ ਹੈਗਾ, ਪਤਾ ਨਹੀਂ ਕੀ ਕੀ ਕਿਹਦੇ ਕਿਹਦੇ ਚਰਨੀ ਹੱਥ ਲਾਉਣੇ ਪੈਂਦੇ ਉਹਨਾਂ ਨੂੰ। ਤੇ ਉਹ ਕਰਜ਼ਾ ਜਿਹੜਾ ਉਹਦੀ ਮੋੜਨਾ ਜਿਹੜਾ ਬੇਬਸੀ ਹੈ, ਇਸ ਕਰਕੇ ਮਤਲਬ ਉਹਦੇ ਵਡਮੁੱਲੇ ਯੋਗਦਾਨ ਨੂੰ, ਜਿਹੜੀ ਡਿਵੈਲਪਮੈਂਟ ਹਿੰਦੁਸਤਾਨ ਦੇ ਵਿੱਚ ਹੋਈ ਹੈ, ਉਹਨੂੰ ਸਮਝਦੇ ਹੋ ਉਸ ਨਿਗੂਣੇ ਕਰਜ਼ੇ ਨੂੰ ਮਾਫ ਕਰਨਾ ਚਾਹੀਦਾ। ਹੁਣ ਤੁਸੀਂ ਦੇਖੋ ਵੀ ਇਹਨਾਂ ਨੇ ਪੰਜਾਬ ਦਾ ਕਰਜ਼ਾਈ ਕਰਤਾ, ਪਹਿਲੀਆਂ ਸਰਕਾਰਾਂ ਨਾਲੋਂ ਚਾਰ ਗੁਣਾ ਵੱਧ ਹੈ ਜਿਹੜਾ ਉਹ ਕਰਜ਼ਾ ਇਹਨਾਂ ਨੇ ਲੈ ਚੁੱਕੇ ਨੇ, ਔਰ ਐਨ ਅਖੀਰਲੇ ਲਮ੍ਹਾ ਤੱਕ ਕਰਜ਼ੇ ਦੇ ਲਾਸਟ ਤੱਕ ਪਹੁੰਚ ਚੁੱਕੇ ਨੇ। ਪਰ ਕੀ ਉਹ ਜਿਹੜਾ ਕਰਜ਼ਾ ਲਿਆ ਇਹਨਾਂ ਨੇ, ਕੀ ਉਹ ਲੋਕ ਹਿੱਤਾਂ ਵਾਸਤੇ ਵਰਤਿਆ ਗਿਆ ਜਾਂ ਲੋਕਾਂ ਦੀ ਭਲਾਈ ਵਾਸਤੇ ਵਰਤਿਆ ਗਿਆ? ਨਹੀਂ, ਇਹਨਾਂ ਨੇ ਆਪਣੇ ਐਮ ਐਲ ਏ ਦੀਆਂ ਤਨਖਾਹਾਂ ਵਧਾ, ਵਜ਼ੀਰਾਂ ਦੀਆਂ ਤਨਖਾਹਾਂ ਵਧਾ, ਸੁੱਖ ਸਹੂਲਤਾਂ ਲੈ ਤੇ ਦੂਸਰੇ ਕਰੋੜਾਂ ਰੁਪਈਏ, ਪਿਛਲੇ ਰਿਪੋਰਟ ਸੀ ਵੀ ਇੱਕ ਹਜ਼ਾਰ ਤੋਂ ਵੱਧ ਕਰੋੜ ਰੁਪਈਆ ਐਡਵਰਟਾਈਜ਼ਮੈਂਟ ਦੇ ਉੱਤੇ, ਉਹ ਵੀ ਦੂਸਰੇ ਸਟੇਟਾਂ ਦੇ ਵਿੱਚ ਵੀ ਸਾਡਾ ਪ੍ਰਚਾਰ ਹੈ ਜਿਹੜਾ ਹੋਵੇ, ਉਸ ਤੇ ਖਰਚ ਕਰ ਦਿੱਤਾ। ਜੇਕਰ ਉਹੀ ਪੈਸਾ ਲੋਕਾਂ ਦੇ ਮਤਲਬ ਨੂੰ ਦੇ ਕਰਜ਼ੇ ਮਾਫ ਕਰਨ ਤੇ ਜਾਂ ਨਸ਼ਿਆਂ ਦੀ ਰੋਕਥਾਮ ਤੇ ਹੋਰ ਤੇ ਕੀਤਾ ਜਾਂਦਾ ਤਾਂ ਪੰਜਾਬ ਦੀ ਅਵਸਥਾ ਹੋਰ ਹੁੰਦੀ। ਇਸੇ ਕਰਕੇ ਅਸੀਂ ਕਹਿੰਦੇ ਵੀ ਇਹ ਪੰਜਾਬ ਦੇ ਲੋਕਾਂ ਦੇ ਨੁਮਾਇੰਦੇ ਨਹੀਂ, ਇਹ ਦਿੱਲੀ ਵਾਲਿਆਂ ਦੇ ਮਤਲਬ ਚਾਪਲੂਸ ਨੇ।
ਚਾਰ ਤਰੀਕ ਨੂੰ ਮਜ਼ਦੂਰ ਜਥੇਬੰਦੀਆਂ ਵੱਲੋਂ ਐਕਸ਼ਨ ਦਾ ਐਲਾਨ ਹੈਗਾ, ਚਾਰਾਂ ਚਾਰਾਂ ਪੰਜਾਂ ਥਾਵਾਂ ਦੇ ਉੱਤੇ ਜਿਹੜਾ ਕੈਬਨਿਟ ਮੰਤਰੀਆਂ ਦਾ ਘਿਰਾਓ ਕੀਤਾ ਜਾਣਾ ਹੈਗਾ। ਕੀ ਇਸ ਇੱਕ ਰੋਜ਼ਾ ਧਰਨੇ ਦੇ ਨਾਲ ਆ ਜਿਹੜਾ ਤੁਹਾਨੂੰ ਲੱਗਦਾ ਹੈਗਾ ਕਿ ਮਜ਼ਦੂਰਾਂ ਦੇ ਵਿੱਚ ਕੋਈ ਨਾ ਕੋਈ ਚੇਤਨਤਾ ਜਿਹੜੀ ਉਹ ਫੈਲ ਸਕਦੀ ਹੈ, ਕੋਈ ਨਵੀਂ ਜਾਗਰਤੀ ਹੈ ਜਿਹੜੀ ਉਹ ਆ ਸਕਦੀ ਹੈ? ਕਿਸ ਪੱਧਰ ਤੇ ਆ ਜਿਹੜਾ ਲੋਕਾਂ ਦੇ ਵਿੱਚ ਚੇਤਨਤਾ ਆ ਸਕਦੀ ਹੈ ਇਸ ਚਾਰ ਵਾਲੇ ਐਕਸ਼ਨ ਦੇ ਨਾਲ?
ਦੇਖੋ, ਹਰ ਲੜਾਈ ਹੈ ਜਿਹੜੀ ਉਹ ਨਵੀਂ ਰੂਹ ਤੇ ਨਵੀਂ ਚੇਤਨਤਾ ਪੈਦਾ ਕਰਦੀ ਹੈ। ਅੱਜ ਦੀ ਕਨਵੈਨਸ਼ਨ ਨੇ ਵੀ ਉਹ ਸੁਨੇਹਾ ਦਿੱਤਾ ਹੈ। ਤੇ ਚਾਰ ਤਰੀਕ ਵਾਲਿਆਂ ਨੂੰ ਅਸੀਂ ਆਖਰੀ ਪੜਾਅ ਨਹੀਂ ਮੰਨਦੇ।
ਲੜਾਈ ਹੈ ਜਿਹੜੀ ਇਹ ਲੰਬੀ ਹੈ, ਸਾਨੂੰ ਪਤਾ ਹੈ, ਤੇ ਦੂਸਰੀ ਗੱਲ ਜਿਹੜੀ ਬੇਸਿਕ ਹੈ ਉਹ ਜਮਾਤੀ ਹਿੱਤਾਂ ਨਾਲ ਸਰਕਾਰਾਂ ਦੇ ਨਾਲ ਜੁੜੀ ਹੋਈ ਹੈ। ਇਸ ਕਰਕੇ ਇਹ ਰੂਹ ਤਾਂ ਫੂਕੇਗੀ ਉਹਦੇ 'ਚ, ਲੋਕਾਂ 'ਚ ਮਤਲਬ ਇੱਕ ਕਿਸਮ ਦੀ ਭਾਵਨਾ ਲੈ ਕੇ ਆਊਗੀ ਵੀ ਲੜਾਈ ਹੈ ਜਿਹੜੀ ਸਾਨੂੰ ਹੋਰ ਤੇਜ਼ ਕਰਨੀ ਚਾਹੀਦੀ ਹੈ। ਔਰ ਅਸੀਂ ਵੀ ਜਿਹੜੀਆਂ ਜਥੇਬੰਦੀਆਂ ਨੇ ਫੈਸਲਾ ਕੀਤਾ, ਜਦੋਂ ਬੈਠੇ ਹਾਂ ਅਸੀਂ ਚਾਰ ਤਰੀਕ ਦੇ ਉਸ 'ਤੇ ਨਹੀਂ ਰਹਾਂਗੇ ਜਿੰਨਾ ਚਿਰ ਰਿਜ਼ਲਟ ਨਹੀਂ ਨਿਕਲਦੇ ਜਾਂ ਇਹ ਮੰਗਾਂ ਦੇ ਪ੍ਰਤੀ ਕੋਈ ਪ੍ਰੈਕਟੀਕਲ ਸ਼ੇਪ ਨਹੀਂ ਸਰਕਾਰ ਦਿੰਦੀ, ਓਨਾ ਚਿਰ ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਇਸ ਕਰਕੇ ਚਾਰ ਦਾ ਜਾਂ ਅੱਜ ਦਾ ਪੜਾਅ ਸਾਡਾ ਆਖਰੀ ਨਹੀਂ ਹੈਗਾ, ਇਹ ਪਹਿਲਾ ਤੇ ਦੂਜਾ ਪੜਾਅ ਹੈ ਮਤਲਬ। ਹਾਂ, thank you ਬਾਈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਹਾਡੀ ਟੀਮ।